ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਆਸ ਕਰਦਾ ਹਾਂ ਪੰਜਾਬੀਓ, ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਆਪ ਜੀ ਨੂੰ ਪਤਾ ਆ ਕਿ ਕੁੜੀ ਮਾਰ ਮੀਆਂ ਮੂਤਪਾਲ, ਜਿਹਨੇ ਇੱਕ ਲੜਕੀ ਦਾ ਧੋਖੇ ਨਾਲ ਕਤਲ ਕਰ ਦਿੱਤਾ ਸੀ, ਉਹਦੇ ਤੇ ਇਹ ਇਲਜ਼ਾਮ ਲਾਏ ਕਿ ਇਹ ਪੰਜਾਬ ਦੇ ਵਿੱਚ ਲੱਚਰਤਾ ਫੈਲਾਉਂਦੀ ਆ, ਜਦ ਕਿ ਮੈਂ ਦੇਖਿਆ ਕਿ ਸੱਭਿਆਚਾਰ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਬਹੁਤ ਸਾਰੇ ਲੋਕ ਲੱਚਰਤਾ ਫੈਲਾਉਂਦੇ ਆ ਰਹੇ ਨੇ। ਉਸ ਕੁੜੀ ਦਾ ਕਤਲ ਇਸ ਕਰਕੇ ਕੀਤਾ ਗਿਆ ਕਿ ਉਹ ਦੂਸਰੇ ਧਰਮ ਦੀ ਹੋ ਕੇ ਤੇ ਉਸਨੇ ਨਾਮ ਦੇ ਨਾਲ ਕੌਰ ਕਿਉਂ ਲਾਇਆ ਸੀਗਾ, ਤੇ ਜਿਹੜੀਆਂ ਜੰਮੀਆਂ ਕੌਰ ਨਾਮ ਲੈ ਕੇ ਉਹਨਾਂ ਦੀਆਂ ਵੀਡੀਓ ਅਸੀਂ ਕਈ ਦਿਖਾ ਚੁੱਕੇ ਹਾਂ, ਲੇਕਿਨ ਉਹਨਾਂ ਬਾਰੇ ਕੋਈ ਵੀ ਮੂੰਹ ਨਹੀਂ ਖੋਲ੍ਹਦਾ। ਹੁਣ ਇਸ ਮੀਆਂ ਮੂਤਪਾਲ ਮੇਹਰੋ, ਇਹਨੇ ਜਦੋਂ ਉਸ ਕੁੜੀ ਦੇ ਫੋਨ ਖੋਹੇ ਤੇ ਬਾਹਰ ਜਾ ਕੇ ਜਦੋਂ ਇਹ ਚੱਡਿਆਂ 'ਚ ਪੂਛ ਲੈ ਕੇ ਭੱਜ ਗਿਆ ਸੀ, ਤੇ ਇਹਨੇ ਉੱਥੋਂ ਉਸ ਲੜਕੀ ਦੀ ਇੱਕ ਅਸ਼ਲੀਲ ਵੀਡੀਓ ਉਹਦੇ ਮਰਨ ਤੋਂ ਬਾਅਦ ਜਾਰੀ ਕੀਤੀ। ਅਗਰ ਇਹ ਅਸ਼ਲੀਲ ਵੀਡੀਓ ਉਹਦੇ ਜਿਉਂਦੇ ਜੀ ਜਾਰੀ ਹੁੰਦੀ ਤਾਂ ਫਿਰ ਉਸ ਲੜਕੀ ਨੂੰ ਸ਼ਾਇਦ ਗਲਤ ਸਮਝ ਲਿਆ ਜਾਂਦਾ, ਲੇਕਿਨ ਹਰ ਇੱਕ ਵਿਅਕਤੀ ਦੀ ਇੱਕ ਨਿੱਜੀ ਜ਼ਿੰਦਗੀ ਹੈ, ਪਰਸਨਲ ਲਾਈਫ ਹੈ। ਜਿਹੜਾ ਫੜਿਆ ਗਿਆ ਉਹ ਚੋਰ ਆ, ਜਿਹੜਾ ਨਹੀਂ ਫੜਿਆ ਗਿਆ ਉਹ ਸਾਧ ਆ। ਸੋ ਇਸ ਲੜਕੀ ਦੀ ਮਰਨ ਤੋਂ ਬਾਅਦ ਵੀਡੀਓ ਜਾਰੀ ਕਰਨ ਦਾ ਮਤਲਬ ਇਹ ਸੀ ਤਾਂ ਕਿ ਇਹ ਮੀਆਂ ਮੂਤਪਾਲ ਮੇਹਰੋ ਇਹ ਆਪ ਹੀਰੋ ਬਣ ਜਾਵੇ ਤੇ ਉਸ ਲੜਕੀ ਦੇ ਉੱਤੇ ਹੋਰ ਲੋਕਾਂ ਨੂੰ ਗੁੱਸਾ ਆਵੇ ਤੇ ਉਹਦੇ ਪ੍ਰਤੀ ਨਫ਼ਰਤ ਹੋਰ ਵੱਧ ਜਾਵੇ। ਲੇਕਿਨ ਮੀਆਂ ਮੂਤਪਾਲ ਮੇਹਰੋ ਦੀਆਂ ਭੇਡਾਂ ਨੂੰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਹਾਡੇ ਮੀਆਂ ਮੂਤਪਾਲ ਦੀ ਵੀ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋਈ ਆ। ਮੈਨੂੰ ਕਿਸੇ ਵੀਰ ਨੇ ਉਹ ਸੈਂਡ ਕੀਤੀ ਆ ਤੇ ਉਹਨਾਂ ਨੇ ਇਹ ਕਿਹਾ ਆ ਵੀ ਡਾਕਟਰ ਸਾਹਿਬ, ਇਹ ਟ੍ਰੇਲਰ ਦਿਖਾਓ ਅਜੇ ਲੋਕਾਂ ਨੂੰ, ਫੇਰ ਪਿਕਚਰ ਅਭੀ ਬਾਕੀ ਹੈ। ਤੇ ਮੀਆਂ ਮੂਤਪਾਲ ਦੀ ਇੱਕ ਵੀਡੀਓ ਆ ਜਿਹੜੀ ਕਿ ਇਹ ਅਜੇ ਹਿੰਟ ਆ ਕਿ ਜਿਹੜੇ ਲੋਕ ਬੜੇ ਬੜੇ ਦਾਅਵੇ ਕਰਦੇ ਸੀ ਵੀ ਅਸੀਂ ਬੜੇ ਉੱਚੇ ਕਿਰਦਾਰਾਂ ਵਾਲੇ ਆ, ਉਹਨਾਂ ਇੱਕ ਤੇ ਡਿਬਰੂਗੜ੍ਹ 'ਚ ਬੈਠਾ ਆ ਜਿਹਦੀ ਟਿੰਡਰ ਦੇ ਉੱਤੇ ਅਸ਼ਲੀਲ ਚੈਟ ਵਾਇਰਲ ਹੋਈ ਆ, ਤੇ ਦੂਸਰੀ ਮੀਆਂ ਮੂਤਪਾਲ ਮੇਹਰੋ ਆਹ ਉਹਦੀ ਵੀਡੀਓ ਚੈੱਕ ਕਰੋ ਕੁੜੀ ਮਾਰ ਦੀ। ਪੰਜਾਬੀਓ, ਕੁੜੀ ਮਾਰ ਮੀਆਂ ਮੂਤਪਾਲ ਦੀ ਕਿਸੇ ਨੇ ਇੱਕ ਵੀਡੀਓ ਭੇਜੀ ਆ। ਉਹਨਾਂ ਨੇ ਕਿਹਾ ਵੀ ਆਹ ਟ੍ਰੇਲਰ ਚਲਾਓ ਤੁਸੀਂ, ਅਜੇ ਪਿਕਚਰ ਅਭੀ ਬਾਕੀ ਹੈ। ਤੇ ਇਹ ਵੀਡੀਓ ਮੈਂ ਚਾਹਾਂਗਾ ਕਿ ਕੁੜੀ ਮਾਰ ਮੀਆਂ ਮੂਤਪਾਲ ਦਾ ਪਿਓ, ਜਿਹੜਾ ਕਹਿੰਦਾ ਸੀਗਾ ਕਿ ਮੈਂ ਇਹਨੂੰ ਬੇਦਖਲ ਕੀਤਾ ਹੋਇਆ, ਲੇਕਿਨ ਇਹਦੇ ਤੇ ਪੂਰਾ ਭਰੋਸਾ ਆ ਵੀ ਇਹ ਇਦਾਂ ਦੀ ਹਰਕਤ ਨਹੀਂ ਕਰ ਸਕਦਾ, ਆਹ ਵੀਡੀਓ ਇਹਦੀ ਉਹਦੇ ਪਿਓ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ, ਤਾਂ ਕਿ ਜੋ ਇਹ ਲੋਕ ਰਲ ਕੇ ਦੁਨੀਆ ਨੂੰ ਬੇਵਕੂਫ ਬਣਾ ਰਹੇ ਆ, ਉਹ ਪਰਦਾ ਇਹਨਾਂ ਦਾ ਦੁਨੀਆ ਦੇ ਸਾਹਮਣੇ ਚੱਕਿਆ ਜਾਵੇ ਤੇ ਇਹਨਾਂ ਨੂੰ ਨੰਗਿਆਂ ਕੀਤਾ ਜਾ ਸਕੇ। ਦੇਖੀ ਤੁਸੀਂ ਵੀਡੀਓ। ਹੁਣ ਤੁਸੀਂ ਦੱਸੋ ਮੇਰੇ ਵੀਰੋ, ਬਹੁਤ ਸਾਰੇ ਲੋਕਾਂ ਨੇ ਮੈਨੂੰ, ਜਦੋਂ ਮੈਂ ਪਹਿਲਾਂ ਵੀਡੀਓ ਪਾਈਆਂ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਡਾਕਟਰ ਸਾਹਿਬ, ਤੁਸੀਂ ਹਿੰਦੂ ਤੇ ਸਿੱਖਾਂ ਦੇ ਵਿੱਚ ਫਰਕ ਪਾ ਰਹੇ ਹੋ। ਕਿਉਂ ਜੀ? ਮੈਂ ਸਿੱਖ ਹੋ ਕੇ ਸੈਕੂਲਰ ਆ ਔਰ ਜੋ ਸਿੱਖੀ ਸਿਧਾਂਤ ਨੇ ਉਹਦੇ ਅਨੁਸਾਰ ਮੈਂ ਗੱਲ ਕਰਦਾ। ਮੈਂ ਆਪਣੇ ਹਿੰਦੂ ਭਰਾਵਾਂ ਦੇ ਨਾਲ ਅਗਰ ਕੋਈ ਵਿਤਕਰਾ ਹੋਊਗਾ, ਮੈਂ ਉਹਨਾਂ ਦੀ ਵੀ ਗੱਲ ਕਰੂੰਗਾ। ਜੇ ਕਿਸੇ ਵੀ ਧਰਮ, ਕਿਸੇ ਵੀ ਜਾਤ ਨਾਲ ਵਿਤਕਰਾ ਹੋਊਗਾ, ਅਸੀਂ ਉਸ ਪੀੜਤ ਧਿਰ ਦੇ ਹੱਕ 'ਚ ਖੜੇ ਮਿਲਾਂਗੇ ਤੁਹਾਨੂੰ ਹਮੇਸ਼ਾ। ਸੋ ਅਸੀਂ ਕੋਈ ਪਾੜਾ ਨਹੀਂ ਪਾ ਰਹੇ, ਪਾੜਾ ਉਹ ਪਾ ਰਹੇ ਆ ਜਿਨ੍ਹਾਂ ਨੇ ਸ਼ਰੇਆਮ ਇਹ ਗੱਲ ਕਹੀ ਕਿ ਉਹ ਹਿੰਦੂ ਧਰਮ ਦੀ ਹੋ ਕੇ ਨਾਮ ਦੇ ਨਾਲ ਕੌਰ ਲਾ ਕੇ ਉਹ ਸਿੱਖਾਂ ਨੂੰ ਬਦਨਾਮ ਕਰ ਰਹੀ ਸੀ, ਸਿੱਖਾਂ ਦੀ ਛਵੀ ਖਰਾਬ ਕਰ ਰਹੀ ਸੀ। ਮੈਨੂੰ ਤੁਸੀਂ ਦੱਸੋ ਵੀ ਅੱਜ ਜਿਨ੍ਹਾਂ ਨੇ ਬਾਣੇ ਪਾਏ ਹੋਏ ਆ ਨੀਲੇ ਔਰ ਇੱਕ ਟੈਕਸੀ ਡਰਾਈਵਰ ਮਾਰ ਦਿੱਤਾ ਆ ਔਰ ਫਿਰ ਇੱਕ ਬੰਦੇ ਦਾ ਗੁੱਟ ਵੱਢ ਦਿੱਤਾ ਆ ਮੰਡੀ ਗੋਬਿੰਦਗੜ੍ਹ ਦੇ ਵਿੱਚ, ਦੋਨੋਂ ਗੁੱਟ ਵੱਢ ਦਿੱਤੇ ਗਏ ਔਰ ਜਦੋਂ ਉਹਦਾ ਡੋਪ ਟੈਸਟ ਕਰਵਾਇਆ ਗਿਆ ਤੇ ਉਹ ਪੋਜ਼ਿਟਿਵ ਆਇਆ। ਤੇ ਇਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਹੋ ਰਹੇ ਆ ਔਰ ਸ਼ਰੇਆਮ ਲਲਕਾਰ ਕੇ ਅਗਲੇ ਘੱਟ ਗਿਣਤੀਆਂ ਨੂੰ ਦਹਿਸ਼ਤ ਉਹਨਾਂ ਦੇ ਮਨਾਂ ਦੇ ਵਿੱਚ ਪਾ ਰਹੇ ਆ, ਉਹਨਾਂ ਦਾ ਕਤਲੇਆਮ ਕੀਤਾ ਜਾ ਰਿਹਾ ਆ, ਉਹਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ, ਅਸੀਂ ਕਿਉਂ ਨਾ ਆਵਾਜ਼ ਚੁੱਕੀਏ ਜੀ? ਅਸੀਂ ਕਦੀ ਵੀ ਨਹੀਂ ਚਾਹਾਂਗੇ ਕਿ ਜੋ ਭਾਈਚਾਰਕ ਸਾਂਝ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਆਪਸ ਮੇਂ ਹਮ ਭਾਈ ਭਾਈ। ਅਸੀਂ ਕਦੀ ਵੀ ਭਾਈਚਾਰਕ ਸਾਂਝ ਨਹੀਂ ਖਤਮ ਕਰਨਾ ਚਾਹੁੰਦੇ, ਨਾ ਤੋੜਨਾ ਚਾਹੁੰਦੇ ਹਾਂ। ਲੇਕਿਨ ਜੋ ਫੈਕਟ ਹੁੰਦੇ ਆ ਤਰਕ ਦੇ ਆਧਾਰ ਦੇ ਉੱਤੇ, ਤੁਸੀਂ ਮੈਨੂੰ ਦੱਸੋ ਪੰਜਾਬੀਓ ਵੀ ਮੈਂ ਗਲਤ ਕਹਿ ਰਿਹਾ ਕਿ ਸਹੀ ਕਹਿ ਰਿਹਾ। ਜਦੋਂ ਇਹ ਪੂਰੇ ਪੰਜਾਬ ਦੇ ਲੋਕ ਕੁੜੀ ਮਾਰ ਦਾ ਇਸ ਕਰਕੇ ਸਮਰਥਨ ਕਰ ਰਹੇ ਸੀਗੇ, ਵੱਡੇ ਇਹ ਬਣੇ ਫਿਰਦੇ ਸੀਗੇ ਧਰਮ ਦੇ ਠੇਕੇਦਾਰ, ਕਹਿੰਦੇ ਸੀ ਵੀ ਦੂਜੇ ਧਰਮ ਦੀ ਕੁੜੀ ਨਾਮ ਨਾਲ ਕੌਰ ਲਾ ਕੇ, ਇਹਦਾ ਮਤਲਬ ਤੇ ਇਹੀ ਹੋਇਆ ਕਿ ਜਦੋਂ ਅਗਲਿਆਂ ਨੇ ਮਾਰਨ ਲੱਗਿਆਂ ਵਿਤਕਰਾ ਕੀਤਾ ਆ ਤੇ ਫਿਰ ਅਸੀਂ ਬੋਲਣ ਲੱਗੇ ਕਿਉਂ ਨਾ ਇਹ ਸ਼ਰੇਆਮ ਗੱਲ ਕਹੀਏ ਵੀ ਭਾਈ ਇਹਨਾਂ ਨੇ ਉਸ ਹਿੰਦੂ ਕੁੜੀ ਨੂੰ ਇਸ ਕਰਕੇ ਮਾਰਿਆ ਵੀ ਉਹਨੇ ਆਪਣੇ ਨਾਮ ਦੇ ਨਾਲ ਕੌਰ ਲਾਇਆ ਹੋਇਆ ਸੀਗਾ। ਇਹਦੇ ਨਾਲ ਕੋਈ ਪਾੜਾ ਨਹੀਂ ਪੈਂਦਾ, ਇਹਦੇ ਨਾਲ ਸਾਡੀ ਜੋ ਛਵੀ ਹੈ, ਕਿਰਦਾਰ ਹੈ, ਉਹ ਦੁਨੀਆ ਦੇ ਸਾਹਮਣੇ ਖੁੱਲ੍ਹ ਕੇ ਆਉਂਦਾ ਵੀ ਇਹ ਬੰਦਾ ਹੱਕ ਸੱਚ ਦੀ ਗੱਲ ਕਰਨ ਵਾਲਾ ਬੰਦਾ ਆ ਔਰ ਇਹ ਫੈਕਟ ਦੇ ਉੱਤੇ ਗੱਲ ਕਰਦਾ। ਅਸੀਂ ਕੋਈ ਪਾੜਾ ਨਹੀਂ ਪਾ ਰਹੇ। ਅਸੀਂ ਤੇ ਜੋ ਜ਼ਿਆਦਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਸਿਰਾਂ ਦੇ ਵਿੱਚ ਜ਼ਬਰਦਸਤੀ ਪੱਗਾਂ ਫਸਾਏ ਹੋਏ ਲੋਕਾਂ ਵੱਲੋਂ, ਉਹ ਅਸੀਂ ਦੁਨੀਆ ਦੇ ਸਾਹਮਣੇ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਤੁਸੀਂ ਇਸ ਵੀਡੀਓ ਨੂੰ ਇਹ ਬਿਲਕੁਲ ਨਹੀਂ ਕਹਿ ਸਕਦੇ ਕਿ ਇਹ ਵੀਡੀਓ ਕੋਈ AI ਦੇ ਨਾਲ ਬਣਾਈ ਆ। ਜਿਹੜੀ ਵੀਡੀਓ AI ਦੇ ਨਾਲ ਬਣਾਈ ਹੁੰਦੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਜੱਜ ਕਰ ਲੈਂਦੇ ਆ ਕਿ ਨਹੀਂ, ਇਹ ਵੀਡੀਓ ਫੇਕ ਆ। ਲੇਕਿਨ ਜਿਹੜੀ ਇਹ ਮੀਆਂ ਮੂਤਪਾਲ ਕੁੜੀ ਮਾਰ ਦੀ ਜੋ ਵੀਡੀਓ ਆ, ਇਹ ਬਿਲਕੁਲ ਸੱਚ ਆ। ਔਰ ਇਹਦੇ ਨਾਲ ਦੀਆਂ 7-8 ਵੀਡੀਓ ਨੇ ਜਿਹੜੀਆਂ ਕਿ ਲੋਕਾਂ ਨੇ ਸਾਨੂੰ ਕਿਹਾ ਆ ਵੀ ਡਾਕਟਰ ਸਾਹਿਬ, ਵਾਰੀ-ਵਾਰੀ ਤੁਸੀਂ ਚਲਾਇਓ, ਪਹਿਲਾਂ ਆਹ ਚਲਾਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਮੇਰੇ ਵੀਰੋ। ਕੁੜੀ ਮਾਰ ਮੀਆਂ ਮੂਤਪਾਲ ਦੀ ਇਹ ਵੀਡੀਓ ਜਿਹੜੀ ਆ, ਇਹ ਕਿਸੇ ਲੜਕੀ ਦੇ ਨਾਲ ਉਹ ਚੈਟ ਕਰ ਰਿਹਾ ਆ, ਲੜਕੀ ਦੇ ਨਾਲ ਵੀਡੀਓ ਕਾਲ ਕਰ ਰਿਹਾ ਤੇ ਉਸ ਲੜਕੀ ਨੂੰ ਕਿਸ ਕਰ ਰਿਹਾ ਆ, ਔਰ ਆਈਡੀਆਂ ਬਦਲ ਬਦਲ ਕੇ, ਨਾਂ ਬਦਲ ਬਦਲ ਕੇ ਇਹ ਆਪਣੀਆਂ ਆਈਡੀਆਂ ਬਣਾ ਕੇ ਤੇ ਇਸ ਤਰ੍ਹਾਂ ਇਹ ਕੁੜੀ ਮਾਰ ਮੀਆਂ ਮੂਤਪਾਲ ਜਿਹੜਾ ਆ, ਇਹਨੇ ਬਹੁਤ ਸਾਰੀਆਂ ਕੁੜੀਆਂ ਨੂੰ ਆਪਣੇ ਝਾਂਸੇ 'ਚ ਲਿਆ ਸੀਗਾ, ਉਹਨਾਂ ਨੂੰ ਬਲੈਕਮੇਲ ਕਰਦਾ ਸੀ, ਉਹਨਾਂ ਦੇ ਕੋਲੋਂ ਪੈਸੇ ਦੀ ਡਿਮਾਂਡ ਇਹ ਕਰਦਾ ਸੀਗਾ। ਸੋ ਤੁਸੀਂ ਆਪਣੀ ਰਾਏ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਇਹ ਵੀਡੀਓ AI ਨਾਲ ਬਿਲਕੁਲ ਨਹੀਂ ਬਣੀ ਆ। ਇੱਕ ਬੱਚੇ ਤੋਂ ਵੀ ਜੇ ਆਪਾਂ ਪੁੱਛ ਲਵਾਂਗੇ ਤਾਂ ਉਹ ਕਹੂਗਾ ਕਿ ਬਿਲਕੁਲ ਓਰੀਜਨਲ ਵੀਡੀਓ ਆ, ਇਹ ਬਿਲਕੁਲ ਓਰੀਜਨਲ ਵੀਡੀਓ ਆ। ਔਰ ਅਸੀਂ ਇਸ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਮਹਿਕਮੇ ਨੂੰ ਸੌਂਪ ਕੇ ਅਸੀਂ ਫੋਰੈਂਸਿਕ ਇਹਦੀ ਜਾਂਚ ਵੀ ਕਰਵਾਵਾਂਗੇ। ਔਰ ਇਸ ਤਰ੍ਹਾਂ ਦੀਆਂ ਹੋਰ ਵੀ ਅਗਰ ਕਿਸੇ ਦੇ ਕੋਲ ਕੁੜੀ ਮਾਰ ਮੀਆਂ ਮੂਤਪਾਲ ਮੇਹਰੋ ਦਾ ਜੇ ਕਿਸੇ ਦੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਮਟੀਰੀਅਲ ਪਿਆ ਆ, ਉਹ ਸਾਨੂੰ ਜ਼ਰੂਰ ਭੇਜੋ। ਅਸੀਂ ਜੁਰਤ ਕਰਾਂਗੇ ਉਸ ਨੂੰ ਗੱਜ ਵੱਜ ਕੇ ਦੁਨੀਆ ਦੇ ਸਾਹਮਣੇ ਲੈ ਕੇ ਆਉਣ ਦੀਆਂ, ਇਸ ਕੁੜੀ ਮਾਰ ਮੀਆਂ ਮੂਤਪਾਲ ਦੀਆਂ ਕਾਲੀਆਂ ਕਰਤੂਤਾਂ ਦੁਨੀਆ ਦੇ ਸਾਹਮਣੇ ਲੈ ਕੇ ਆਉਣ ਦੀਆਂ। ਕੁੜੀ ਮਾਰ ਮੀਆਂ ਮੂਤਪਾਲ ਦੇ ਪਿਓ ਨੂੰ ਵੀ ਮੈਂ ਕਹਿਣਾ ਚਾਹੁੰਦਾ ਆ ਵੀ ਆ ਦੇਖ ਤੇਰੇ ਮੁੰਡੇ ਦੀ ਕਰਤੂਤ। ਆ ਮੈਂ ਦੂਜੀ ਵਾਰ ਫੇਰ ਚਲਾ ਰਿਹਾ ਕੁੜੀ ਮਾਰ ਮੀਆਂ ਮੂਤਪਾਲ ਦੀ ਆ ਵੀਡੀਓ।
ਪੰਜਾਬੀਓ, ਕੁੜੀ ਮਾਰ ਮੀਆਂ ਮੂਤਪਾਲ ਦੀ ਕਿਸੇ ਨੇ ਇੱਕ ਵੀਡੀਓ ਭੇਜੀ ਆ। ਉਹਨਾਂ ਨੇ ਕਿਹਾ ਵੀ ਆਹ ਟ੍ਰੇਲਰ ਚਲਾਓ ਤੁਸੀਂ, ਅਜੇ ਪਿਕਚਰ ਅਭੀ ਬਾਕੀ ਹੈ। ਤੇ ਇਹ ਵੀਡੀਓ ਮੈਂ ਚਾਹਾਂਗਾ ਕਿ ਕੁੜੀ ਮਾਰ ਮੀਆਂ ਮੂਤਪਾਲ ਦਾ ਪਿਓ ਜਿਹੜਾ ਕਹਿੰਦਾ ਸੀਗਾ ਕਿ ਮੈਂ ਇਹਨੂੰ ਬੇਦਖਲ ਕੀਤਾ ਹੋਇਆ, ਲੇਕਿਨ ਇਹਦੇ ਤੇ ਪੂਰਾ ਭਰੋਸਾ ਆ ਵੀ ਇਹ ਇਦਾਂ ਦੀ ਹਰਕਤ ਨਹੀਂ ਕਰ ਸਕਦਾ, ਆਹ ਵੀਡੀਓ ਇਹਦੀ ਉਹਦੇ ਪਿਓ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ, ਤਾਂ ਕਿ ਜੋ ਇਹ ਲੋਕ ਰਲ ਕੇ ਦੁਨੀਆ ਨੂੰ ਬੇਵਕੂਫ ਬਣਾ ਰਹੇ ਆ, ਉਹ ਪਰਦਾ ਇਹਨਾਂ ਦਾ ਦੁਨੀਆ ਦੇ
ਸੋ ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਵਧੀਆ ਲੱਗਦੀ ਆ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਤੁਸੀਂ ਕਰ ਦਿੰਦੇ ਆ, ਸਾਨੂੰ ਇਸ ਗੱਲ ਦਾ ਪਤਾ ਆ। ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਿਹੜੇ ਦੇਸ਼, ਕਿਹੜੇ ਸੂਬੇ, ਕਿਸ ਪਿੰਡ, ਕਿਸ ਗ੍ਰਾਂ, ਕਿਸ ਸ਼ਹਿਰ ਤੋਂ ਇਸ ਵੀਡੀਓ ਨੂੰ ਦੇਖ ਰਹੇ ਆ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।